ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਤੱਕੜੀ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ, ਤੱਕੜੀ ਵਾਲਾ ਜਿੱਤੇਗਾ। ਸਰਦਾਰ ਗੋਬਿੰਦ ਸਿੰਘ ਮਾਨ ਜਿੰਦਾਬਾਦ। ਸਰਦਾਰ ਗੋਬਿੰਦ ਸਿੰਘ ਮਾਨ ਜਿੰਦਾਬਾਦ।
ਗੁੰਨੂ ਆ ਜਾ।
ਵਸਨੀਕ ਵੀਰੋ ਅਤੇ ਭੈਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਸਤੇ, ਮਾਨ ਪਰਿਵਾਰ ਵਾਸਤੇ ਬੜਾ ਸੁਭਾਗਾ ਹੈ ਕਿ ਧਵਨ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਔਰ ਸਾਹਿਬ ਨਰਦੇਵ ਸਿੰਘ ਮਾਨ ਦੀ ਸਪੋਰਟ ਕਰਨ ਦਾ ਵਾਅਦਾ ਕੀਤਾ ਹੈ। ਮੈਂ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ ਹੈ ਔਰ ਆਸ ਵੀ ਕਰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਕਰਕੇ ਬਹੁਤ ਵੱਡਾ ਬਲ ਮਿਲੂਗਾ ਸਾਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਮਾਨ ਪਰਿਵਾਰ ਨੂੰ। ਬੇਨਤੀ ਕਰਦਾ ਹੈ ਕਿ ਇੱਕ ਜੂਨ ਦਾ ਦਿਨ ਹੈ ਜਿਹੜਾ, ਉਹਦੇ ਚ ਦੋ ਤਿੰਨ ਦਿਨ ਬਾਕੀ ਰਹਿ ਗਏ ਹੈ। ਬਹੁਤ ਵੱਡਾ ਇਲੈਕਸ਼ਨ ਹੈ, ਸਮਾਂ ਗਿਣਤੀ ਦਾ ਦਿਨ ਹੈ। ਤੁਸੀਂ ਸਾਰੇ ਬਹੁਤ ਸੂਝਵਾਨ ਹੋ, ਸਾਰੇ ਸੁਲਝੇ ਹੋਏ ਹੋ। ਤੁਹਾਡੇ ਅੱਗੇ ਹੱਥ ਜੋੜ ਕੇ ਇੱਕੋ ਹੀ ਗੁਜ਼ਾਰਿਸ਼ ਹੈ ਕਿ ਜਿੱਥੇ ਵੀ ਤੁਹਾਡਾ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਜਾਣਕਾਰ ਬੈਠਾ ਹੈ, ਉਹਨਾਂ ਨੂੰ ਮਿਲ ਕੇ ਬੇਨਤੀ ਕਰੋ ਚਾਹੇ ਟੈਲੀਫੋਨ ਤੇ ਬੇਨਤੀ ਕਰੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜ ਕੇ ਇੱਕ ਇੱਕ ਵੋਟ ਹੈ ਜਿਹੜੀ ਤੱਕੜੀ ਦਾ ਬਟਨ ਦਬਾ ਕੇ ਸਰ ਨਰਦੇਵ ਸਿੰਘ ਮਾਨ ਨੂੰ ਆਪਾਂ ਵੱਡੀ ਲੀਡ ਨਾਲ ਜਿਤਾ ਕੇ ਭੇਜੀਏ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰੀਏ, ਤਾਂ ਜੋ ਆਪਾਂ ਡਿਵੈਲਪਮੈਂਟ ਦਾ ਉਹ ਖੁਸ਼ਨੁਮਾ ਮਾਹੌਲ ਹੈ ਜਿਹੜਾ ਫੇਰ ਆਪਾਂ ਵਾਪਸ ਲਿਆ ਸਕੀਏ। ਇੰਨੀਆਂ ਬੇਨਤੀਆਂ ਕਰਦਾ ਕਿ ਮਨ ਇਜਾਜ਼ਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧਵਨ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਅੱਜ ਦਸ਼ਮੇਸ਼ ਨਗਰੀ ਦੇ ਵਿੱਚ ਆਇਆ ਸੀਗਾ। ਇਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਹੈ, ਜਿੱਥੇ ਇਹਨਾਂ ਨੇ ਵੋਟ ਪਾਉਣੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਉੱਥੇ ਤਕੜੇ ਹੋ ਕੇ ਸਮੁੱਚੇ ਇਲਾਕੇ ਦੇ ਵਿੱਚ ਸਪੋਰਟ ਵੀ ਕਰਨਗੇ ਔਰ ਇਹਨਾਂ ਦੇ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਨਾਲ ਬਹੁਤ ਵੱਡਾ ਜਿਹੜਾ ਅੱਜ ਬਲ ਮਿਲਿਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਮਾਨ ਪਰਿਵਾਰ ਨੂੰ ਵੀ।